ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਵੀ ਆਪਾਂ ਵੀਡੀਓ ਪਾਉਣੇ ਰਹਿਣਾ ਬਾਈ ਜੀ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਹਾਂ 300 ਦਾ ਇੱਕ, 600 ਦੇ ਦੋ। ਇਹ ਸ਼ੌਂਕੀਆ ਰੱਖਣ ਵਾਲੇ ਕਬੂਤਰ ਆ ਬਾਈ, ਜਿਹਨੇ ਸ਼ੌਂਕੀਆ ਰੱਖਣੇ ਨੇ, ਸ਼ੌਂਕੀਆ ਰੱਖਣ ਵਾਲੇ ਵਿੱਚ ਬੰਦੇ ਕਹਿੰਦੇ ਵੀ ਸਾਨੂੰ ਸ਼ੌਂਕੀਆ ਰੱਖਣ ਵਾਲੇ ਕਬੂਤਰ ਦੇ ਦਿਓ ਨਾ, ਇਹ ਉਹ ਕਬੂਤਰ ਆ ਬਾਈ ਜੇ ਕਿਸੇ ਨੇ ਸ਼ੌਂਕੀਆ ਰੱਖਣੇ ਨੇ ਬਾਈ ਜੀ। ਠੀਕ ਹੈ ਜੀ, ਉੱਡਣ ਵਾਲੇ ਨਹੀਂ ਹੈਗੇ, ਸ਼ੌਂਕੀਆ ਰੱਖਣ ਵਾਲੇ ਬਾਈ ਜੀ। ਕਬੂਤਰ ਬੜੇ ਸੋਹਣੇ ਆ ਬਾਈ, ਦੇਖ ਕੇ ਤੁਹਾਡੀ ਰੂਹ ਰੱਜੂ ਬਾਈ। ਲਓ ਬਾਈ ਜੀ, ਪਹਿਲਾ ਕਬੂਤਰ ਆਪਾਂ ਕਰਾਉਣਾ ਚੈੱਕ ਤੁਹਾਨੂੰ। ਲਓ ਜੀ, ਕਾਲੀਆਂ ਅੱਖਾਂ ਨੇ ਬਾਈ, ਨੋਕ ਆ ਦੇਖੋ ਕਾਲੀ ਆ ਬੇਮਲੂਮੀ ਜੀ, ਆ ਵੀ ਸਿਰ ਵੀ ਕਾਲਾ ਇਹਦਾ, ਆ ਦੇਖੋ ਬਾਈ। ਠੀਕ ਆ ਬਾਈ ਜੀ, ਸ਼ੌਂਕੀਆ ਰੱਖਣ ਵਾਲਾ ਬਾਈ। ਇਹ ਪੂੰਛ ਤੋਂ ਲੈ ਕੇ ਆ ਗਰਦਨ ਤੱਕ ਬਾਈ ਚਿੱਟਾ ਹੈਗਾ, ਪੂੰਛ ਤੋਂ ਲੈ ਕੇ ਇਹ ਆ ਦੇਖੋ ਗਰਦਨ ਤੱਕ ਹੀ ਚਿੱਟਾ ਬਾਈ, ਪੂੰਛ ਤੋਂ ਲੈ ਕੇ ਬਾਈ ਜੀ। ਤੇ ਪੰਜਿਆਂ ਦਾ ਵੀ ਕਰੋ ਬਾਈ ਸ਼ੌਂਕ ਇਹਦੇ, ਪੰਜੇ ਦੇਖੋ ਬਾਈ ਇਹਦੇ ਕਿੰਨੇ ਸੋਹਣੇ ਹੈਗੇ, ਕਾਲੇ ਕਾਲੇ ਪੰਜੇ ਆ ਬਾਈ। ਪੂੰਝੇ 'ਚ ਇੱਕ ਫੰਕ ਕਾਲਾ ਬਾਈ ਇਹਦੇ। ਲੈ ਵੀ ਕਰਾ ਦੇ ਸ਼ੌਂਕ ਮਿੱਤਰ। ਦੇਖੋ ਬਾਈ, ਇਹ ਹੈ ਬਾਈ ਕਬੂਤਰ। ਠੀਕ ਹੈ ਜੀ, ਲਓ ਬਾਈ ਜੀ, ਕਰੋ ਚੈੱਕ ਬਾਈ, ਕਾਲੀਆਂ ਅੱਖਾਂ, ਚਿੱਟਾ ਸਿਰ ਆ ਬਾਈ ਇਹਦਾ, ਲਾਲ ਗੂੜਾ ਬਾਈ। ਇਹ ਸ਼ੌਂਕੀਆ ਰੱਖਣ ਵਾਲੇ ਆ ਬਾਈ, ਇਹ ਉੱਡਣ ਵਾਲੇ ਕਬੂਤਰ ਨਹੀਂ ਹੈਗੇ ਬਾਈ। ਜੇ ਕਿਸੇ ਨੇ ਸ਼ੌਂਕੀਆ ਰੱਖਣਾ ਰੱਖ ਸਕਦੇ ਹੋ ਬਾਈ ਇਹ। ਠੀਕ ਹੈ ਜੀ, ਰੇਟ ਉਹੀ ਆਪਣਾ 300 ਦਾ ਇੱਕ ਦੇਣਾ ਬਾਈ, ਰੇਟ ਉਹੀ ਆ ਬਾਈ ਜੀ, ਰੇਟ ਦਾ ਨਹੀਂ ਕੋਈ ਹੈਗਾ ਚੱਕਰ ਬਾਈ। ਲਓ ਬਾਈ ਜੀ, ਦੇਖੋ ਕਬੂਤਰ ਦੇਖੋ ਤੁਸੀਂ, ਸ਼ਾਨਦਾਰ ਕਬੂਤਰ ਹੋਇਆ ਬਾਈ, ਇੱਕ ਤੋਂ ਇੱਕ ਆਪਣੇ ਕੋਲ। ਲਓ ਬਾਈ ਜੀ, ਪੀਲੀਆਂ ਅੱਖਾਂ, ਚਿੱਟੀ ਨੋਕ, ਇਹ ਵੀ ਸਿਰ ਤੋਂ ਡੱਬਾ ਬਾਈ, ਬਾਕੀ ਇਹ ਸਾਰੇ ਹੀ ਲਾਲ ਆ ਬਾਈ। ਠੀਕ ਹੈ ਬਾਈ, ਸ਼ੌਂਕੀਆ ਰੱਖਣ ਵਾਲੇ ਆ ਬਾਈ, ਕੋਈ ਊਂ ਨਹੀਂ ਹੈਗੇ ਇਹ, ਉੱਡਣ ਵਾਲੇ ਕਬੂਤਰ ਨਹੀਂ ਹੈਗੇ ਬਾਈ ਜੀ, ਸ਼ੌਂਕੀਆ ਰੱਖ ਸਕਦੇ ਹੋ ਬਾਈ ਜੀ ਤੁਸੀਂ। ਇਹ 300-300 ਦੇ ਦੇਣੇ ਆ ਬਾਈ। ਲਓ ਬਾਈ ਜੀ, ਲਓ ਬਾਈ ਜੀ, ਕਰੋ ਚੈੱਕ, ਕਾਲੀਆਂ ਅੱਖਾਂ, ਲਾਲ ਚੀਨੀ, ਇਹ ਵੀ ਆਹੀ ਕਬੂਤਰਾਂ ਚੋਂ ਬਾਈ ਜੀ।
ਇਹ ਵੀ ਆਹੀ ਕਬੂਤਰਾਂ ਚੋਂ ਬਾਈ। ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਪੀਲੀਆਂ ਅੱਖਾਂ ਨੇ ਬਾਈ ਇਹਦੀਆਂ। ਕਮਾਂਡਲੀ ਆ ਬਾਈ ਇਹ, ਕਮਾਂਡਲਾ। ਕਬੂਤਰ ਖਾਣੀ ਕਬੂਤਰੀ ਕਮਾਂਡਲਾ ਬਾਈ ਇਹ। ਲਓ ਜੀ। ਚਿੱਟਾ ਸਿਰ ਆ ਬਾਈ ਇਹਦਾ, ਚਿੱਟੀ ਨੋਕ ਆ ਬਾਈ ਜੀ। ਲਓ ਜੀ, ਕਰੋ ਸ਼ੌਂਕ ਪਰਾਂ ਦਾ। ਕਰਾ ਬਾਈ ਚੈੱਕ। ਲਓ ਬਾਈ ਜੀ, ਕਰੋ ਚੈੱਕ। ਇਹਦੀਆਂ ਕਾਲੀਆਂ ਲਾਲ ਅੱਖਾਂ ਨੇ ਬਾਈ, ਲਾਲ ਅੱਖਾਂ ਨੇ, ਚਿੱਟੇ ਸਿਰ ਆ ਬਾਈ ਇਹਦਾ ਵੀ, ਚਿੱਟੀ ਇਹ ਨੋਕ ਆ, ਦੇਖ ਲਓ। ਠੀਕ ਆ ਬਾਈ ਜੀ। ਇਹਦੀਆਂ ਤਿੰਨ ਤਿੰਨ ਕੰਨੀਆਂ ਚਿੱਟੀਆਂ ਨੇ ਬਾਈ, ਬਾਕੀ ਕਾਲਾ। ਕਬੂਤਰ ਖਾਣੀ ਕਬੂਤਰੀ ਆਪਾਂ ਨੂੰ ਪਤਾ ਨਹੀਂ ਬਾਈ, ਇਹ ਹੁਣੇ ਆਈ ਸੀ, ਮੈਂ ਚੱਲ ਵੀਡੀਓ ਬਣਾ ਕੇ ਪਾ ਦਈਏ। ਲਓ ਜੀ ਬਾਈ, ਪੰਜਿਆਂ ਦਾ ਵੀ ਕਰ ਲਓ ਸ਼ੌਂਕ। ਲਓ ਬਾਈ ਜੀ, ਇਹਦੀਆਂ ਵੀ ਅੱਖਾਂ ਲਾਲ ਨੇ, ਚਿੱਟਾ ਸਿਰ ਆ, ਸਿਰ ਦੇ ਉੱਤੇ ਬੋਦੀ ਆ ਬਾਈ ਜੀ। ਠੀਕ ਆ ਬਾਈ ਜੀ, ਚਿੱਟੀ ਨੋਕ ਹੈ। ਲਓ ਜੀ ਬਾਈ, ਕਰੋ ਸ਼ੌਂਕ ਫਰਾਂ ਦਾ। ਆ ਪੰਜਿਆਂ ਦਾ ਸ਼ੌਂਕ ਕਰੋ। ਠੀਕ ਆ ਬਾਈ ਜੀ। ਆਹ ਆਏ ਹੋਏ ਨੇ ਬਾਈ ਆਪਣੇ ਕੋਲ ਅੱਜ 7-8 ਪੀਸ ਨੇ ਇਹ ਆਏ ਹੋਏ ਬਾਈ ਆਪਣੇ ਕੋਲ, ਸੱਤ ਨੇ। ਆਏ ਹੋਏ ਨੇ ਬਾਈ ਆਪਣੇ ਕੋਲ, ਸੱਤ ਪੀਸ ਆਏ ਹੋਏ ਨੇ ਬਾਈ ਇਹ। ਠੀਕ ਹੈ ਬਾਈ ਜੀ, ਜੇ ਕਿਸੇ ਨੇ ਲੈਣੇ ਤਾਂ ਸੰਪਰਕ ਕਰ ਸਕਦਾ ਬਾਈ ਜੀ। ਦੇਖ ਚਲਾ ਬਾਈ, ਸੱਤ ਪੀਸ ਆਏ ਹੋਏ ਨੇ ਕਬੂਤਰ, ਹੋਰ ਵੀ ਫਿਰਦੇ ਆਪਣੇ ਕੋਲ ਬਥੇਰੇ।
ਲਓ ਬਾਈ ਜੀ, ਕਾਲੇ ਫਿਰਦੇ ਆ ਚ, ਠੀਕ ਹੈ। ਕਿਸੇ ਨੂੰ ਕਾਲਿਆਂ ਦੀ ਰਿਕੁਆਇਰਮੈਂਟ ਆ, ਗੋਲੇ ਵੀ ਫਿਰਦੇ ਹੈਗੇ, ਠੀਕ ਹੈ ਬਾਈ ਜੀ। ਬਾਕੀ ਆਹ ਕਬੂਤਰ ਦੇਖੋ ਬਾਈ, ਕਿੰਨੇ ਸ਼ਾਨਦਾਰ ਕਬੂਤਰ ਫਿਰਦੇ ਆਪਣੇ ਕੋਲ, ਦੇਖ ਸਕਦੇ ਹੋ ਤੁਸੀਂ ਬਾਈ। ਕਬੂਤਰ ਇੱਕ ਤੋਂ ਇੱਕ ਆਇਆ ਹੋਇਆ ਬਾਈ ਆਪਣੇ ਕੋਲ। ਇਹ ਸਾਰੇ 300-300 ਦੇ ਹਿਸਾਬ ਨੂੰ ਦਿੱਤੇ ਜਾਣੇ ਆ ਬਾਈ। ਲਓ ਬਾਈ ਜੀ, ਕਰੋ ਗੌਰ। ਉਹ ਚੱਕੀ ਟਰੇ ਜੀ। ਲਓ ਬਾਈ ਜੀ, ਕਬੂਤਰ ਦੇਖੋ, ਇੱਕ ਤੋਂ ਇੱਕ ਆਇਆ ਹੋਇਆ ਆਪਣੇ ਕੋਲ, ਇੱਕ ਤੋਂ ਇੱਕ। ਆਹ ਦੇਖੋ, ਚਿੱਟੀਆਂ ਅੱਖਾਂ ਦਾ ਬੈਠਾ, ਸਾਫ਼ ਚਿੱਟਾ ਕਬੂਤਰ ਬੇਲ ਦਾ। ਆਹ ਦੇਖੋ, ਕਬੂਤਰ ਇੱਕ ਤੋਂ ਇੱਕ ਆਇਆ ਬਾਈ ਆਪਣੇ ਕੋਲ। ਉਹਦਾ ਤੁਹਾਨੂੰ ਸ਼ੌਂਕੀਆ ਸ਼ੌਂਕ ਕਰਾਏਗਾ, ਤਾਂ ਕਿ ਕਈ ਵਾਰੀ ਕਿਸੇ ਬੰਦੇ ਨੂੰ ਸ਼ੌਂਕੀਆ ਕਬੂਤਰਾਂ ਦੀ ਲੋੜ ਹੁੰਦੀ ਨਾ, ਕੋਈ ਉਡਾਉਣੇ ਨਹੀਂ, ਉਹ ਸ਼ੌਂਕੀਆ ਰੱਖਣੇ, ਤਾਂ 300-300 ਦੇ ਹਿਸਾਬ ਨਾਲ ਲਿਜਾ ਸਕਦੇ ਹੋ। ਬਾਕੀ ਆਹ ਕਬੂਤਰ ਬਾਈ ਸਾਰੇ 300-300 ਦੇ ਹਿਸਾਬ ਨੂੰ ਦੇਣੇ ਆਪਾਂ ਨੇ ਤਾਂ। ਲਓ, ਦੇਖ ਸਕਦੇ ਹੋ, ਕਬੂਤਰ ਇੱਕ ਤੋਂ ਇੱਕ ਫਿਰਦਾ ਬਾਈ ਉਰੇ ਆਪਣੇ ਕੋਲ। ਲਓ ਜੀ ਬਾਈ, ਦੇਖ ਸਕਦੇ ਹੋ ਤੁਸੀਂ, ਇੱਕ ਤੋਂ ਇੱਕ ਕਬੂਤਰ ਆਇਆ ਬਾਈ ਆਪਣੇ ਕੋਲ। ਆਹ ਕਾਲੀ ਕਬੂਤਰੀ ਫਿਰਦੀ ਆ ਬਾਈ, ਖੱਟੀਆਂ ਅੱਖਾਂ ਨੇ ਇਹਦੀਆਂ, ਕਾਲੀ ਕਬੂਤਰੀ ਦਿਖਾ ਦਿਓ। ਖੱਟੀਆਂ ਅੱਖਾਂ ਨੇ ਬਾਈ ਇਹਦੀਆਂ, ਕਾਲੀ ਹੈਗੀ ਇਹ। ਤੇ ਬਾਕੀ ਬਾਈ ਜੀ, NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਹੈ ਬਾਈ। ਇਹ ਜਿਹੜੇ ਕਬੂਤਰਾਂ ਦੀ ਤੁਹਾਨੂੰ ਵੀਡੀਓ ਦਿਖਾਈ ਤੇ ਹੁਣ ਆਪਣੇ ਜਾਲ 'ਚ ਪਾ ਕੇ, ਇਹ ਸਾਰੇ ਦੇ ਸਾਰੇ ਸ਼ੌਂਕੀਆ ਰੱਖਣ ਵਾਲੇ ਆ ਬਾਈ, ਇਹ ਉੱਡਣ ਵਾਲੇ ਨਹੀਂ ਹੈਗੇ। ਜੇ ਕਿਸੇ ਨੇ ਸ਼ੌਂਕੀਆ ਲੈ ਕੇ ਜਾਣੇ ਆ ਤਾਂ ਸੰਪਰਕ ਕਰ ਸਕਦੇ ਹੋ ਬਾਈ ਜੀ। ਫੋਨ ਨੰਬਰ ਮੇਰਾ ਉਹੀ 8872801437, 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਮਿਲਦੇ ਹਾਂ ਕੋਈ ਜਲਦ ਹੀ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।